ਜਲੰਧਰ ਪੁਲਿਸ ਦੀ ਚੱਪੇ ਚੱਪੇ ਤੇ ਨਜ਼ਰ ਹੈ। ਸਮਾਰਟ ਸਿਟੀ ਨੂੰ ਲੈ ਕੇ ਹਜ਼ਾਰਾਂ ਦੇ ਕਰੀਬ ਕਿਹੜੇ ਕੈਮਰੇ ਲੱਗ ਚੁੱਕੇ ਨੇ। ਤੁਹਾਨੂੰ ਅਸੀਂ ਉਸ ਜਗ੍ਹਾ ਦੇ ਕੰਟਰੋਲ ਰੂਮ ਤੇ ਖੜੇ ਹਾਂ, ਕਿੱਥੇ ਤੁਸੀਂ ਦੇਖ ਰਹੇ ਹੋ ਵੱਡੀ ਸਕਰੀਨ ਦੇ ਉੱਤੇ ਅਲੱਗ-ਅਲੱਗ ਚੌਂਕਾਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਕੋਈ ਵੀ ਚੋਰੀ ਜਾਂ ਕੋਈ ਵਾਰਦਾਤ ਹੁੰਦੀ ਹੈ ਤੇ ਉਸ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਹਰ ਚੌਂਕ ਦੀ ਗੱਲ ਕਰੀਏ, ਕਿਤੇ ਟ੍ਰੈਫਿਕ ਦੀ ਗੱਲ ਕਰੀਏ, ਟ੍ਰੈਫਿਕ ਕਿਤੇ ਜਾਮ ਹੁੰਦੀ ਹੈ ਤੇ ਉਸੇ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਜੋ ਹੈ ਮੁਲਾਜ਼ਮ ਕਿਹੜੇ ਆਪਣੇ ਡਿਊਟੀ ਤੇ ਨੇ। ਹਰ ਚੱਪੇ ਚੱਪੇ ਦਾ ਚੌਂਕ ਦਾ ਕਿਹੜੀ ਹੈ ਨਜ਼ਰ ਰੱਖੀ ਹੋਈ ਹੈ। ਕੋਈ ਵਾਰਦਾਤ ਹੁੰਦੀ ਹੈ ਤੇ ਉਸੇ ਟਾਈਮ ਕਿਹੜੀ ਹੈ ਪੁਲਿਸ ਵੱਲੋਂ ਉਸ ਨੂੰ ਜਲਦੀ ਕਿਹੜਾ ਕੰਟਰੋਲ ਰੂਮ ਕੰਟਰੋਲ ਤੇ ਭੇਜਿਆ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀ। ਜਲੰਧਰ ਦੇ ਵਿੱਚ ਇਹ ਸਮਾਰਟ ਸਿਟੀ ਦੇ ਹਜ਼ਾਰਾਂ ਦੇ ਕਰੀਬ ਕਿਹੜੇ ਕੈਮਰੇ ਲੱਗ ਚੁੱਕੇ ਨੇ। ਹੁਣ ਕਿਹੜੇ ਹੈ ਇਹ 500 ਤੋਂ ਜ਼ਿਆਦਾ ਕਿਹੜੇ ਕੈਮਰੇ ਚੱਲਦੇ ਪਏ ਨੇ। ਤੁਹਾਨੂੰ ਦਿਖਾ ਦਈਏ ਦੂਸਰੀ ਸਕਰੀਨ ਦੇ ਉੱਤੇ ਜੋ ਹੈ ਰੈੱਡ ਕਲਰ, ਗ੍ਰੀਨ ਕਲਰ ਤੇ ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ।
Thank you. ਇਹ ਜੋ integrated command and control centre ਹੈ ਜੀ, ਅਤੇ ਇਸ ਦੇ ਵਿੱਚ ਟੋਟਲ 1198 ਕੈਮਰੇ ਪ੍ਰਪੋਜ਼ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 1003 ਕੈਮਰੇ ਲੱਗ ਚੁੱਕੇ ਨੇ ਅਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਕੈਮਰੇ ਇਸ ਵਕਤ ਐਕਟੀਵੇਟਡ ਨੇ, ਅਰਾਊਂਡ 600 ਦੇ ਕਰੀਬ ਕੈਮਰੇ ਲਾਈਵ ਨੇ।
ਇਹ ਦੇਖਿਆ ਜਾਂਦਾ ਹੈ ਅਕਸਰ ਹਰ ਚੌਂਕ ਦੇ ਉੱਤੇ ਟ੍ਰੈਫਿਕ ਨਜ਼ਰ ਆਉਂਦਾ ਹੈ। ਹਰ ਚੌਂਕ 'ਚ ਟ੍ਰੈਫਿਕ ਪੁਲਿਸ ਨਹੀਂ ਖੜੀ ਹੋ ਸਕਦੀ, ਹਰ ਚੌਂਕ 'ਚ ਜੁੱਲੋ ਨਹੀਂ ਖੜੀ ਹੋ ਸਕਦੀ। ਪੂਰਾ ਕੰਟਰੋਲ ਕਿਹੜਾ ਵਾਇਰਲੈਸ ਕਿਹੜੀ ਹੈ ਕੀਤੀ ਜਾਂਦੀ, ਕਿੰਨੇ ਸਮੇਂ ਤੇ ਕਿਹੜੀ ਹੈ ਮੁਲਾਜ਼ਮ ਪਹੁੰਚ ਜਾਂਦੇ?
ਹਾਂਜੀ, ਜਿਵੇਂ ਕਿ ਸ਼ਹਿਰ ਬਹੁਤ ਵੱਡਾ ਹੈ, ਜ਼ਿਆਦਾ ਵਹੀਕਲ ਨੇ, ਜ਼ਿਆਦਾ ਆਬਾਦੀ ਹੈ ਅਤੇ ਪੁਲਿਸ ਲਈ ਹਰ ਜਗ੍ਹਾ 'ਤੇ ਹੋਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਬਟ ਫਿਰ ਵੀ ਸਾਡੀ ਜਲੰਧਰ ਪੁਲਿਸ ਕਮਿਟਡ ਹੈ ਇਹਦੇ ਵਰਕ ਲਈ। ਅਤੇ ਇਹ ਜਿਹੜਾ ਪੂਰਾ integrated command and control centre ਹੈ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਸਾਰੇ ਲੱਗੇ ਹੋਏ ਨੇ ਕੈਮਰੇ, ਉਹਨਾਂ ਦੀ ਫੀਡ ਆ ਰਹੀ ਹੈ ਅਤੇ ਜੇ ਸਾਨੂੰ ਕਿਤੇ ਲੱਗਦਾ ਕਿ ਕਿਸੇ ਜਗ੍ਹਾ 'ਤੇ ਜਾਮ ਹੈ ਜਾਂ ਕੋਈ ਪ੍ਰੋਟੈਸਟ ਹੈ ਜਾਂ ਕੋਈ ਹੋਰ ਪਰੇਸ਼ਾਨੀ ਆ ਰਹੀ ਹੈ, ਤਾਂ ਇੱਧਰ ਅਸੀਂ ਫੀਡ ਦੇਖ ਕੇ ਸਾਡਾ ਇੱਧਰ ਇੰਟੀਗ੍ਰੇਟ ਇੱਧਰ ਆਪਣਾ DCR ਹੈ, ਡਿਸਟ੍ਰਿਕਟ ਕੰਟਰੋਲ ਰੂਮ, ਇਸ 'ਤੇ ਅਸੀਂ ਇਨਫੋਰਮੇਸ਼ਨ ਦਿੰਦੇ ਹਾਂ ਅਤੇ ਡਿਸਟ੍ਰਿਕਟ ਕੰਟਰੋਲ ਰੂਮ ਇਸ ਤੋਂ ਬਾਅਦ ਵਾਇਰਲੈਸ ਦੇ ਥਰੂ ਆਪਣੇ ਰੈਲੇਵੈਂਟ PCR ਜਾਂ ਫਿਰ ਜੇ ਕਿਸੇ ਥਾਣੇ ਦੀ ਕੋਈ ਗੱਡੀ ਉਹਨੂੰ ਇਨਫੋਰਮੇਸ਼ਨ ਦੇਣੀ ਹੈ ਤਾਂ ਉਹ ਦੇ ਦਿੰਦੇ ਹੈ ਅਤੇ ਵਿਦਇਨ 2-3 ਮਿੰਟਸ PCR ਉੱਥੇ ਪਹੁੰਚ ਜਾਂਦੀ ਹੈ ਜੀ।
ਜਿਹੜੀ ਵਾਰਦਾਤਾਂ ਹੁੰਦੀਆਂ ਉਸ ਨੂੰ ਜਲਦੀ ਕਿਹੜਾ?
ਹਾਂਜੀ, ਬਿਲਕੁਲ। CCTV ਜੋ ਹੈ ਇਹ ਸਾਡਾ ਇਨਵੈਸਟੀਗੇਸ਼ਨ ਅਤੇ ਕ੍ਰਾਈਮ ਡਿਟੈਕਸ਼ਨ ਦੇ ਵਿੱਚ ਬਹੁਤ ਹੈਲਪ ਕਰ ਰਿਹਾ ਅਤੇ ਇਸ ਤੋਂ ਵਧੀਆ ਇੱਕ ਇਹ ਗੱਲ ਵੀ ਹੈ ਕਿ ਕ੍ਰਾਈਮ ਪ੍ਰੀਵੈਂਸ਼ਨ ਦੇ ਵਿੱਚ ਵੀ ਬਹੁਤ ਹੈਲਪ ਕਰਦਾ।
ਅਕਸਰ ਦੇਖਿਆ ਜਾਂਦਾ ਚੰਡੀਗੜ੍ਹ ਦੇ ਵਿੱਚ ਇੱਦਾਂ ਦਾ ਮਾਹੌਲ ਮਿਲਦਾ ਸੀ, ਤਾਂ ਹੁਣ ਜਲੰਧਰ ਦੇ ਵਿੱਚ ਵੀ ਕਿਹੜਾ ਮਾਹੌਲ ਮਿਲਣਾ ਸ਼ੁਰੂ ਹੋ
ਹਾਂਜੀ, ਜ਼ਰੂਰ, ਬਿਲਕੁਲ।
ਗਿਆ। ਕਿੱਦਾਂ ਚੰਡੀਗੜ੍ਹ ਦੇ ਵਿੱਚ ਰੈੱਡ ਲਾਈਟ ਜੰਪ ਕਰਨੀ ਹੋਵੇ ਤੇ ਸ਼ਾਇਦ ਚਲਾਨ ਘਰ ਦੇ ਵਿੱਚ ਪਹੁੰਚ ਜਾਂਦਾ, ਉੱਦਾਂ ਹੀ ਜਲੰਧਰ ਦੇ ਵਿੱਚ।
ਪੁਲਿਸ ਦਾ ਕੰਮ ਲੋਕਾਂ ਦੀ ਰੱਖਿਆ ਕਰਨਾ ਅਤੇ ਲਾਅ ਅਬਾਈਡਿੰਗ ਸਿਟੀਜ਼ਨ ਲਈ ਇਹ ਬਹੁਤ ਵਧੀਆ ਚੀਜ਼ ਹੈ ਕਿ ਉਹਨਾਂ ਦੇ ਪੱਖ ਦੀ ਗੱਲ ਹੈ। ਬਾਕੀ ਜੇ ਕੋਈ ਟ੍ਰੈਫਿਕ ਕੋਈ ਵਾਇਲੇਟ ਕਰਦਾ ਜਾਂ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਉਹਨੂੰ ਅਸੀਂ ਇਹਦੇ ਵਿੱਚ ਡਿਟੈਕਟ ਕਰ ਸਕਦੇ ਹਾਂ ਅਤੇ ਜਿਹੜਾ ਤੁਸੀਂ ਚਲਾਨ ਕਹਿ ਰਹੇ ਹੋ ਕਿ ਘਰ ਬੈਠੇ ਪਹੁੰਚ ਜਾਏਗਾ, ਉਹ ਬਹੁਤ ਜਲਦੀ ਅਸੀਂ ਸਟਾਰਟ ਕਰ ਰਹੇ ਹਾਂ ਜੀ।
ਕਿੱਦਾਂ ਇਹਨਾਂ ਨੂੰ ਇਹ ਇਸ ਜਗ੍ਹਾ ਤੋਂ ਚੈੱਕ ਕਰਦੇ ਨੇ ਤੇ ਐਦਾਂ ਕਿੰਨੇ ਸਮੇਂ ਦੇ ਵਿੱਚ ਕਿਹੜਾ ਉਹ ਪੀਸੀਆਰ ਜੁੱਲੋ ਨੂੰ ਜਾਂ ਥਾਣੇ ਲਾਗੇ ਦੇ ਏਰੀਆ ਦੇ ਅਫਸਰ ਹੈ, ਉਹਨਾਂ ਨੂੰ ਕਿੱਦਾਂ ਸਮੇਂ ਦੇ ਵਿੱਚ ਪਤਾ ਲੱਗਦਾ?
ਹਾਂਜੀ, ਜਿਵੇਂ ਹੀ ਇੱਥੇ ਕੋਈ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ ਜੀ, ਤਾਂ ਵਿਦਇਨ 3-4 ਮਿੰਟਸ ਦੇ ਵਿੱਚ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਂਦਾ, ਇਨਕਲੂਡਿੰਗ ਦੀ ਇਨਫੋਰਮੇਸ਼ਨ ਜਿਹੜੀ ਥਾਣੇ ਕੋਲ ਪਹੁੰਚਦੀ ਹੈ, ਅਤੇ PCR ਵੀ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਮੈਂ, 2-3 ਮਿੰਟ ਤੱਕ ਉੱਥੇ ਪਹੁੰਚ ਜਾਂਦੀ ਹੈ ਜੀ।
ਗੱਲ ਕਰੀਏ ਕਿਹੜੇ ਕੈਮਰੇ ਲੱਗੇ ਨੇ, ਹਰ ਚੌਂਕ ਦੇ ਵਿੱਚ ਕੈਮਰੇ ਲੱਗ ਚੁੱਕੇ ਨੇ, ਇਹ ਟ੍ਰੈਫਿਕ ਦੀ ਹੈ, ਹੁਣ ਲੋਕਾਂ ਨੂੰ ਕਿਹੜਾ ਰਾਹਤ ਤੇ ਜ਼ਰੂਰ ਮਿਲ
ਰਹੇ ਆਪਣੀ ਅਤੇ ਬਾਕੀ ਹਾਂ, ਪਬਲਿਕ ਲਈ ਬਹੁਤ ਲਾਹੇਵੰਦ ਹੈ। ਜੇ ਕੋਈ ਵੀ ਕ੍ਰਾਈਮ ਡਿਟੈਕਟ ਹੁੰਦਾ ਅਤੇ ਅਸੀਂ ਉਹਦੇ ਲਈ ਵਚਨਬੱਧ ਹਾਂ ਕਿ ਕ੍ਰਾਈਮ ਨੂੰ ਅਸੀਂ ਜਲਦੀ ਤੋਂ ਜਲਦੀ ਟਰੇਸ ਕਰੀਏ।
ਤੁਸੀਂ ਦੇਖਿਆ ਸੀ ਏਸੀਪੀ ਸਾਹਿਬ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਜੋ 600 ਦੇ ਕਰੀਬ ਜੋ ਹੈ ਕੈਮਰੇ ਚੱਲ ਰਹੇ ਨੇ, 1003 ਦੇ ਕਰੀਬ ਕਿਹੜੇ ਕੈਮਰੇ ਲੱਗ ਚੁੱਕੇ ਨੇ। ਤੁਹਾਨੂੰ ਤਸਵੀਰਾਂ ਦਿਖਾਈਆਂ ਉਸ ਕੰਟਰੋਲ ਰੂਮ ਦੀਆਂ, ਕਿੱਦਾਂ ਇਹ ਕੋਈ ਵਾਰਦਾਤ ਹੁੰਦੀ ਹੈ ਜਾਂ ਕਿਤੇ ਟ੍ਰੈਫਿਕ ਹੁੰਦੀ ਹੈ ਤੇ ਕਿੰਨੇ ਮਿੰਟ ਦੇ ਵਿੱਚ ਕਿਹੜੀ ਹੈ ਉਸ ਨੂੰ ਜਲਦੀ ਹੱਲ ਕੀਤਾ ਜਾਂਦਾ ਜਾਂ ਕੋਈ ਵਾਰਦਾਤ ਹੁੰਦੀ ਹੈ ਤੇ ਜਲਦੀ ਕਿਹੜੀ ਹੈ ਉਹ ਟਰੇਸ ਕੀਤੀ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।